ਕੀ ਕਾਰਨ ਹੈ ਅ, ਜਿਹੜਾ ਕੀ ਇਹ ਧਰਨੇ ਤੇ ਬੈਠੇ ਹੋ?
ਜਿਹੜਾ ਸਿੰਗਰ ਹੈ, ਜਿਹੜਾ ਡਫਰ ਮੈਂਟਲ ਸਟੂਪਿਡ ਇੱਕ ਨੰਬਰ ਦਾ ਸਿੰਗਰ ਹੈ, ਆਪਣੇ ਆਪ ਨੂੰ ਫੇਮਸ ਕਰਨ ਦੀ ਖਾਤਰ ਉਹਨੇ ਹਿੰਦੂ ਦੇਵੀ ਦੇਵਤਾ ਜਿਹੜੇ ਸਾਡੇ ਸ਼ਨੀ ਮਹਾਰਾਜ ਨੇ, ਉਹਨਾਂ ਦੇ ਬਾਰੇ ਬਹੁਤ ਗਲਤ ਜਿਹੜੀ ਹੈ ਸ਼ਬਦਾਵਲੀ ਵਰਤੀ ਹੈ, ਜਿਸ ਵਿੱਚ ਉਹਨੇ ਕਿਹਾ ਵੀ ਮੈਂ ਸ਼ਨੀ ਮਹਾਰਾਜ ਨੂੰ ਡੱਬ 'ਚ ਰੱਖਾਂ।
ਜਿਹੜਾ ਟਾਈਮ ਦਿੱਤਾ ਸੀ, ਉਸ ਤੋਂ ਬਾਅਦ ਉਹ ਅਫਸਰ ਨਾਲ ਗੱਲ ਹੋਈ ਕਿ ਕਿਉਂ ਨਹੀਂ ਕੀਤਾ, ਕੀ ਕਾਰਨ ਹੈ?
ਆਫੀਸਰ ਨਾਲ ਗੱਲ ਕਰਨਾ ਆਫੀਸਰ ਦਾ ਤਾਂ ਰਿਸਪੌਂਸਿਬਿਲਟੀ ਹੁੰਦੀ ਹੈ ਵੀ ਜੇ ਐਤਵਾਰ ਵਾਲੇ ਦਿਨ ਜੀਓ ਆਫੀਸਰ ਤੇ ਕਈ ਥਾਣਿਆਂ ਦੀ ਫੋਰਸ ਜਗਰਾਉਂ ਪੁਲ ਤੇ ਲਾ ਸਕਦੇ ਆ, ਤੇ ਇੱਕ ਸੀਸੀਟੀਐਨਐਸ ਦਾ ਆਪਰੇਟਰ ਜਿਹੜਾ ਹੈ ਉਹ ਪਰਚਾ ਕੱਟਣ ਤੇ ਲਾ ਦੇਣ। ਚਾਲੀ ਬੰਦੇ ਇੱਥੇ ਲਾਉਣ ਦੀ ਬਜਾਏ ਇੱਕ ਬੰਦੇ ਤੇ ਪਰਚਾ ਨਹੀਂ ਦਰਜ ਕਰ ਪਾਏ।
ਧਰਮ ਦੇ ਖਿਲਾਫ ਜਾਂ ਕੋਈ ਫਿਲਮਾਂ ਜਾਂ ਕੋਈ ਗਾਣੇ ਆਉਂਦੇ ਆ,
ਜਿਹੜਾ ਵੀ ਬੰਦਾ ਧਰਮ ਦੇ ਖਿਲਾਫ ਬੋਲਿਆ ਹਾਲੇ ਤੱਕ ਤਾਂ ਬਚਿਆ ਨਹੀਂ। ਇਹ ਵੀ ਜਿਹੜਾ ਹੈ ਕਿਸੇ ਕੀਮਤ ਤੇ ਇਹਨੂੰ ਛੱਡਾਂਗੇ ਨਹੀਂ।
ਕਿ ਸਾਢੇ ਤਿੰਨ ਲੱਖਾਂ ਲੋਕਾਂ ਨੇ ਉਸ ਗਾਣੇ ਨੂੰ ਸੁਣ ਲਿਆ।
ਦੇਖੋ, ਜਿਹੜੇ ਵਿਊ ਹੈ, ਵਿਊ ਤਾਂ ਅੱਜ ਕੱਲ੍ਹ ਨਕਲੀ ਵੀ ਤੁਹਾਨੂੰ ਪਤਾ ਬੈਠੇ ਬੈਠੇ ਕਰੀ ਜਾਂਦੇ ਆ।
ਇਹ ਕਦੋਂ ਤੱਕ ਲੱਗਦਾ ਕਿ ਪਰਚਾ ਦਰਜ ਹੋ?
ਦੇਖੋ ਜੀ, ਜਦੋਂ ਤੱਕ ਨਹੀਂ ਪਰਚਾ ਦਰਜ ਹੁੰਦਾ, ਅਸੀਂ ਇੱਥੋਂ ਉੱਠਣਾ ਹੀ ਨਹੀਂ ਹੈ।
Scroll Punjab ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਇੱਕ ਧਰਨਾ ਜਿਹੜਾ ਕੀ ਹੈ ਜਗਰਾਉਂ ਪੁਲ ਤੇ ਸਾਈਡ ਤੇ ਜਿਹੜੇ ਨੌਜਵਾਨ ਬੈਠੇ ਆ, ਇੱਕ ਗਾਇਕ ਹੈ, punjabi ਇੱਕ ਗਾਇਕ ਗੁਰਮਾਨ, ਉਹਦੇ ਖਿਲਾਫ ਹੈ ਜਿਹੜਾ ਕੀ ਹੈ ਪ੍ਰੋਟੈਸਟ ਹੈ ਕੀਤਾ ਜਾ ਰਿਹਾ। ਪਿਛਲੇ ਦਿਨੋਂ ਇੱਕ ਗਾਣਾ ਆਇਆ ਸੀਗਾ, ਉਹਦੇ ਖਿਲਾਫ ਹੈ। ਕੱਲ ਸੱਤ ਨੰਬਰ ਥਾਣੇ ਦੇ ਬਾਹਰ ਧਰਨਾ ਵੀ ਲੱਗਿਆ ਤੇ ਅੱਜ ਜਗਰਾਉਂ ਪੁਲ ਦੇ ਬਾਹਰ ਜਿਹੜਾ ਕੀ ਹੈ ਧਰਨਾ ਲੱਗਿਆ। ਕੀ ਕਾਰਨ ਹੈ ਅ, ਜਿਹੜਾ ਕੀ ਹੈ ਧਰਨੇ ਤੇ ਬੈਠੇ ਹੋ?
ਸਭ ਤੋਂ ਪਹਿਲੀ ਗੱਲ ਇਹ ਇਹ ਇੱਕ ਜਿਹੜਾ ਧਰਨਾ ਹੈ ਅਸੀਂ ਬਿਲਕੁਲ ਸਾਈਡ ਤੇ ਲਾਇਆ ਹੈ, ਇਹਦੇ 'ਚ ਰੋਡ ਬਿਲਕੁਲ ਕਲੀਅਰ ਚੱਲ ਰਿਹਾ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ। ਤੇ ਸੈਕੰਡਲੀ ਗੱਲ ਇਹ ਹੈ ਕਿ Gurman Maan ਜਿਹੜਾ ਸਿੰਗਰ ਹੈ, ਜਿਹੜਾ ਡਫਰ ਮੈਂਟਲ ਸਟੂਪਿਡ ਇੱਕ ਨੰਬਰ ਦਾ ਸਿੰਗਰ ਹੈ, ਆਪਣੇ ਆਪ ਨੂੰ ਫੇਮਸ ਕਰਨ ਦੀ ਖਾਤਰ ਉਹਨੇ ਹਿੰਦੂ ਦੇਵੀ ਦੇਵਤਾ ਜਿਹੜੇ ਸਾਡੇ ਸ਼ਨੀ ਮਹਾਰਾਜ ਨੇ, ਉਹਨਾਂ ਦੇ ਬਾਰੇ ਬਹੁਤ ਗਲਤ ਜਿਹੜੀ ਹੈ ਸ਼ਬਦਾਵਲੀ ਵਰਤੀ ਹੈ, ਜਿਸ ਵਿੱਚ ਉਹਨੇ ਕਿਹਾ ਵੀ ਮੈਂ ਸ਼ਨੀ ਮਹਾਰਾਜ ਨੂੰ ਡੱਬ 'ਚ ਰੱਖਾਂ, ਤੇ ਉਸ ਦੇ ਦੁੱਖ ਕਰਕੇ ਉਸ ਨੂੰ ਦੇਖਦੇ ਹੋਏ ਸਾਡੇ ਜਿਹੜੀ ਹੈ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਇਹਦੇ ਰਿਗਾਰਡਿੰਗ ਅਸੀਂ ਜਿਹੜੀ ਹੈ ਇੱਕ ਐਪਲੀਕੇਸ਼ਨ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦੇ ਬਿਹਾਫ ਤੇ ਮੈਡਮ ਏਡੀਸੀਪੀ ਹਰਕਮਲ ਕੌਰ ਜੀ ਨੂੰ ਦੇਣ ਗਏ ਸੀਗੇ। ਉਹਨਾਂ ਨੇ ਸਾਡੀ ਜਿਹੜੀ ਰਿਕੁਐਸਟ ਲੈਟਰ ਹੈ ਅਸੈਪਟ ਕੀਤੀ ਸੀ। ਉਹਦੇ 'ਚ ਕਲੀਅਰ ਤੌਰ ਤੇ ਅਸੀਂ ਲਿਖਿਆ ਸੀਗਾ ਵੀ ਅਠਤਾਲੀ ਘੰਟੇ ਦੇ ਵਿੱਚ ਵਿੱਚ ਜਿਹੜਾ ਹੈ ਸਾਨੂੰ ਇਹਦੇ ਤੇ ਰਿਜ਼ਲਟ ਕਰਕੇ ਦਿਓ ਕਿ ਇਹ ਆਖਿਰ ਹਿੰਦੂ ਦੇਵੀ ਦੇਵਤਾ ਨਾਲ ਹੀ ਇਦਾਂ ਕਿਉਂ ਹੁੰਦਾ ਹੈ। ਤੇ ਅੱਜ ਅਠਤਾਲੀ ਘੰਟੇ ਤੋਂ ਵੀ ਉੱਪਰ ਟਾਈਮ ਬੀਤ ਗਿਆ, ਪਰ ਤੁਸੀਂ ਦੇਖੋ ਇਹਨਾਂ ਨੇ ਕੋਈ ਐਫ ਆਈ ਆਰ ਰਜਿਸਟਰਡ ਨਹੀਂ ਕੀਤੀ, ਕਿਉਂਕਿ ਇਹਨਾਂ ਨੂੰ ਡਰ ਹੀ ਹੈ ਨਹੀਂ। ਇਹਨਾਂ ਨੂੰ ਸਿਰਫ ਗੱਲ ਇੰਨੀ ਕੁ ਹੈ ਵੀ ਅਸੀਂ ਹਿੰਦੂ ਦੇ ਦੇਵੀ ਦੇਵਤਾ ਦੇ ਬਰਖਲਾਫ ਬੋਲੇ ਆ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਕੀ ਕਾਰਨ ਕੀ ਹੈ? ਚੋ ਅ, ਜਿਹੜਾ ਟਾਈਮ ਦਿੱਤਾ ਸੀ, ਉਸ ਤੋਂ ਬਾਅਦ ਉਹ ਅਫਸਰ ਨਾਲ ਗੱਲ ਹੋਈ ਕਿ ਕਿਉਂ ਨਹੀਂ ਕੀਤਾ, ਕੀ ਕਾਰਨ ਹੈ, ਕੋਈ ਗੱਲਬਾਤ?
ਆਫੀਸਰ ਨਾਲ ਗੱਲ ਕਰਨਾ ਆਫੀਸਰ ਦਾ ਤਾਂ ਰਿਸਪੌਂਸਿਬਿਲਟੀ ਹੁੰਦੀ ਹੈ ਵੀ ਜੇ ਐਤਵਾਰ ਵਾਲੇ ਦਿਨ ਜੀਓ ਆਫੀਸਰ ਤੇ ਕਈ ਥਾਣਿਆਂ ਦੀ ਫੋਰਸ ਜਗਰਾਉਂ ਪੁਲ ਤੇ ਲਾ ਸਕਦੇ ਆ, ਤੇ ਇੱਕ ਸੀਸੀਟੀਐਨਐਸ ਦਾ ਆਪਰੇਟਰ ਜਿਹੜਾ ਹੈ ਉਹ ਪਰਚਾ ਕੱਟਣ ਤੇ ਲਾ ਦੇਣ। ਚਾਲੀ ਬੰਦੇ ਇੱਥੇ ਲਾਉਣ ਦੀ ਬਜਾਏ ਇੱਕ ਬੰਦੇ ਤੇ ਪਰਚਾ ਨਹੀਂ ਦਰਜ ਕਰ ਪਾਏ।
ਇਹ ਜਿਹੜਾ ਮੁ- ਅ, ਜਿਸ ਗੱਲ ਕਰਕੇ ਤੁਸੀਂ ਧਰਨਾ ਲਾਇਆ, ਮੁੱਦਾ ਕਾਫੀ ਭਖਿਆ ਹੋਇਆ, ਧਰਨੇ ਵੀ ਲੱਗੇ, ਕਾਫੀ ਸੋਸ਼ਲ ਮੀਡੀਆ ਤੇ ਵੀ ਚੱਲ ਰਿਹਾ। ਇਹ ਕੀ ਕਾਰਨ ਕੀ ਲੱਗਦਾ, ਕਿਉਂ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਧਰਮ ਦੇ ਖਿਲਾਫ ਜਾਂ ਕੋਈ ਫਿਲਮਾਂ ਜਾਂ ਕੋਈ ਗਾਣੇ ਆਉਂਦੇ ਆ?
ਜਿਹੜਾ ਵੀ ਬੰਦਾ ਧਰਮ ਦੇ ਖਿਲਾਫ ਬੋਲਿਆ, ਹਾਲੇ ਤੱਕ ਤਾਂ ਬਚਿਆ ਨਹੀਂ। ਇਹ ਵੀ ਜਿਹੜਾ ਹੈ ਕਿਸੇ ਕੀਮਤ ਤੇ ਇਹਨੂੰ ਛੱਡਾਂਗੇ ਨਹੀਂ, ਚਾਹੇ ਤੁਹਾ ਸਾਡੇ ਤੇ ਝੂਠਾ ਪਰਚਾ ਪੁਲਿਸ ਦਰਜ ਕਰੇ, ਚਾਹੇ ਪ੍ਰੈਸ਼ਰ ਪਾਵੇ, ਸਾਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਜਿਹੜਾ ਹੈ ਇਹਦਾ ਡਟ ਕੇ ਵਿਰੋਧ ਕਰਾਂਗੇ, ਇਹ ਤੇ ਪਰਚਾ ਦਰਜ ਕਰਾ ਕੇ ਇਹਨੂੰ ਜੇਲ੍ਹ ਭੇਜ ਕੇ ਛੱਡਾਂਗੇ।
ਤੁਸੀਂ ਇਹ ਜਿਹੜੇ ਗਾਣੇ ਦੀ ਗੱਲ ਕਰ ਰਹੇ ਹੋ, ਤੁਸੀਂ ਸੁਣਿਆ ਉਹ ਗਾਣਾ? ਕੀ ਹੈ ਪੂਰਾ ਗਾਣਾ?
ਬਿਲਕੁਲ ਸੁਣਿਆ ਜੀ, ਤੁਸੀਂ ਤੁਹਾਨੂੰ ਸੁਣਾ ਦਿੰਦੇ ਹਾਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਸੁਣ ਸਕਦੇ ਹੋ।
ਕਹਿੰਦੇ ਕਿ ਉਸ ਉਹਦੇ ਵਿੱਚ ਸਾਢੇ ਤਿੰਨ ਲੱਖ ਤੋਂ ਉੱਪਰ ਵਿਊ ਆ ਚੁੱਕੇ ਆ, ਸਾਢੇ ਤਿੰਨ ਲੱਖਾਂ ਲੋਕਾਂ ਨੇ ਉਸ ਗਾਣੇ ਨੂੰ ਸੁਣ ਲਿਆ।
ਦੇਖੋ, ਜਿਹੜੇ ਵਿਊ ਹੈ, ਵਿਊ ਤਾਂ ਅੱਜ ਕੱਲ੍ਹ ਨਕਲੀ ਵੀ ਤੁਹਾਨੂੰ ਪਤਾ ਬੈਠੇ ਬੈਠੇ ਕਰੀ ਜਾਂਦੇ ਆ।
ਇਹ ਗਾਣੇ ਦੀ ਗੱਲ ਕਰ ਰਹੀ ਹੈ, ਇਸ ਗਾਣੇ ਨੂੰ ਲੈ ਕੇ ਬੜੇ ਨੌਜਵਾਨ ਮੁੰਡੇ ਆ ਜਿਹੜੇ ਅਲੱਗ-ਅਲੱਗ ਧਰਮਾਂ ਦੀ ਗੱਲ ਕਰ ਰਹੀ ਹੈ ਤੇ ਰੀਲਾਂ ਬੜੀਆਂ ਬਣੀਆਂ ਇੰਸਟਾਗ੍ਰਾਮ ਤੇ, ਫੇਸਬੁੱਕ ਤੇ।
ਜੋ ਵੀ ਬਣਦਾ, ਜੋ ਵੀ ਹੋ ਰਿਹਾ ਹੈ, ਉਸ ਚੀਜ਼ ਬਾਰੇ ਮੈਨੂੰ ਇਸ ਚੀਜ਼ ਦਾ ਪਤਾ ਨਹੀਂ। ਮੈਨੂੰ ਇੰਨਾ ਪਤਾ ਹੈ ਕਿ ਇਹ ਸ਼ਨੀ ਮਹਾਰਾਜ ਬਾਰੇ ਜਿਹੜਾ ਕੀ ਹੈ ਬਹੁਤ ਅਬਿਊਜ਼ ਲੈਂਗੁਏਜ ਇਸ ਬੰਦੇ ਨੇ ਯੂਜ਼ ਕੀਤੀ ਹੈ, ਜੋ ਕਿ ਮਾਫੀ ਲਾਇਕ ਹੈ ਹੀ ਨਹੀਂ।
ਨਹੀਂ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਲੈਂਗੁਏਜ ਹੈ ਜਿਹੜੀ ਗਲਤ ਯੂਜ਼ ਕੀਤੀ।
ਇਹਦੇ ਤੇ
ਮੈਂ ਇਹ ਮੇਰਾ ਸਵਾਲ ਇਹ ਹੈ ਕਿ ਉਹਨਾਂ ਲੋਕਾਂ ਨੇ ਜਿਹੜੀਆਂ ਰੀਲਾਂ ਬਣਾ ਲਈਆਂ, ਉਹਨਾਂ ਨੂੰ ਨਹੀਂ ਇਹ ਚੀਜ਼ ਦਿਖੀ ਕਿ ਅਸੀਂ ਰੀਲਾਂ ਬਣਾ ਰਹੇ ਹਾਂ, ਇਹਦੇ 'ਚ ਤਾਂ ਗਲਤ ਚੀਜ਼ ਹੈ?
ਡਜ਼ਨਟ ਮੈਟਰ, ਇਹ ਇਸ ਚੀਜ਼ ਦਾ ਇਸ ਚੀਜ਼ ਨਾਲ ਕੋਈ ਲਿੰਕ ਨਹੀਂ ਹੈ। ਸਾਡੀ ਧਾਰਮਿਕ ਭਾਵਨਾਵਾਂ ਨੂੰ ਜਿਹੜੀ ਹੈ ਠੇਸ ਪਹੁੰਚੀ ਹੈ, ਇਸ ਕਰਕੇ ਅਸੀਂ ਜਿਹੜਾ ਹੈ ਅੱਜ ਰੋਡ ਤੇ ਬੈਠੇ ਹਾਂ।
ਜੀ, ਇਹ ਕਦੋਂ ਤੱਕ ਲੱਗਦਾ ਕਿ ਪਰਚਾ ਦਰਜ ਹੋ ਜਾਊਗਾ?
ਦੇਖੋ ਜੀ, ਜਦੋਂ ਤੱਕ ਨਹੀਂ ਪਰਚਾ ਦਰਜ ਹੁੰਦਾ, ਅਸੀਂ ਇੱਥੋਂ ਉੱਠਣਾ ਹੀ ਨਹੀਂ ਹੈ, ਕਿਉਂਕਿ ਜਿਹੜਾ ਇਹ ਪਹਿਲਾਂ ਵੀ ਕੱਲ ਵੀ ਹੋਇਆ ਵਾ, ਹਿੰਦੂ ਸਮਾਜ ਦੀ ਭਾਵਨਾ ਨੂੰ ਇੰਨਾ ਜਿਹੜੇ ਸਿੰਗਰ ਸਸਤਾ ਸਮਝ ਕੇ ਯੂਜ਼ ਕਰਦੇ ਨੇ, ਸਾਡੇ ਦੇਵੀ ਦੇਵਤੇ ਨੇ ਜਿਨ੍ਹਾਂ ਦਾ ਕੋਈ ਇਤਿਹਾਸ ਹੈ, ਤੇ ਉਹਨੂੰ ਇਹ ਗਲਤ ਚੀਜ਼ਾਂ ਬੋਲਦੇ ਪਏ ਨੇ। ਇਹਨਾਂ ਨੂੰ ਨਹੀਂ ਪਤਾ ਵੀ ਅਸੀਂ ਇਹ ਜਿਹੜੇ ਦੇਵੀ ਦੇਵਤੇ ਆ, ਇਹ ਅਸੀਂ ਬੋਲ ਕੇ ਫੇਮਸ ਹੋ ਜਾਵਾਂਗੇ ਤੇ ਅਸੀਂ ਇਹ ਪੈਸੇ ਲਈ ਕਰਦੇ ਨੇ ਨਾ। ਪਰ ਇਸ ਕਰਕੇ ਅਸੀਂ ਜਿਹੜੇ ਹੁਣ ਜਿੰਨੇ ਵੀ ਸਮਾਜ ਦੇ ਵਿੱਚ ਜਿੰਨੇ ਵੀ ਇਦਾਂ ਦੇ ਕੋਈ ਜਿੱਦਾਂ ਵੀ ਕੋਈ ਸਾਡੀ ਭਾਵਨਾ ਨੂੰ ਆਹਤ ਕਰੂਗਾ, ਅਸੀਂ ਇੱਦਾਂ ਹੀ ਵਿਰੋਧ ਕਰਾਂਗੇ ਉਹਦਾ।
ਮਤਲਬ ਜਦੋਂ ਤੱਕ ਪਰਚਾ ਨਹੀਂ ਹੁੰਦਾ ਤੇ ਇੱਥੇ ਹੀ ਬੈਠੇ ਹੋ ਹੈ?
ਨਹੀਂ, ਜਦੋਂ ਤੱਕ ਪਰਚਾ ਦਰਜ ਨਹੀਂ ਹੁੰਦਾ, ਉਹ ਅਸੀਂ ਹੁਣ ਦੇਖਦੇ ਹਾਂ, ਸਾਡੇ ਹੋਰ ਵੀ ਬੰਦੇ ਆ ਰਹੇ ਨੇ, ਅਸੀਂ ਰਣਨੀਤੀ ਬਣਾ ਕੇ ਤੁਹਾਨੂੰ ਦੱਸਦੇ ਹਾਂ। ਇੱਕ ਵਾਰੀ ਤਾਂ ਅਸੀਂ ਆਪਣਾ ਪ੍ਰੋਟੈਸਟ ਕਰਾਂਗੇ ਇੱਥੇ ਜ਼ਰੂਰ, ਪ੍ਰਸ਼ਾਸਨ ਦੇ ਕੰਨਾਂ ਦੇ ਕੰਨ ਆਪਣੀ ਆਵਾਜ਼ ਪਹੁੰਚਾਵਾਂਗੇ, ਜਿਹੜਾ ਸੁੱਤਾ ਹੋਇਆ ਪ੍ਰਸ਼ਾਸਨ ਹੈ।
ਕਿਵੇਂ ਲੱਗਦਾ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਯੂਥ ਹੈ ਉਹਨਾਂ ਨੂੰ ਸ਼ੌਂਕ ਬੜਾ ਰੀਲਾਂ ਬਣਾਉਣ ਦਾ ਨਾ, ਕੋਈ ਨਵਾਂ ਗਾਣਾ ਆ ਜਾਏ, ਕੋਈ ਵੀ ਆ ਜਾਏ, ਰੀਲਾਂ ਰੂਲਾਂ ਬਣ ਜਾਂਦੀਆਂ।
ਹਾਂਜੀ ਹਾਂਜੀ।
ਇਸ ਗਾਣੇ ਦੀਆਂ ਵੀ ਬੜੀਆਂ ਰੀਲਾਂ ਬਣੀਆਂ।
ਉਹ ਚੀਜ਼ ਵੱਲ ਅਸੀਂ ਧਿਆਨ ਨਹੀਂ ਦਿੱਤਾ। ਇਹ ਤਾਂ ਗਾਣਾ ਬਹੁਤ ਵਾਇਰਲ ਹੋ ਰਿਹਾ, ਹਿੰਦੂ ਸਮਾਜ ਬਹੁਤ ਮੁੱਦਾ ਚੱਕ ਰਿਹਾ ਇਹਨਾਂ ਦਾ। ਅਸੀਂ ਵੀ ਦੋ ਦਿਨ ਪਹਿਲਾਂ ਦਰਖਾਸਤ ਦਿੱਤੀ ਹੋਈ ਜੀ ਇਹਦੇ ਖਿਲਾਫ, ਅੜਤਾਲੀ ਘੰਟੇ ਦਾ ਟਾਈਮ ਦਿੱਤਾ ਸੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਜਦੋਂ ਇਹਦੇ ਕਰਵਾ ਕਾਰਵਾਈ ਕਰਵਾ ਕੇ ਹੀ ਉੱਠਾਂਗੇ ਅਸੀਂ।
ਕਿਵੇਂ ਲੱਗਦਾ ਕਿ ਜਿੱਦਾਂ ਗੱਲ ਕੀਤੀ ਗਈ, ਸ਼ਨੀ ਮਹਾਰਾਜ ਦੀ ਗੱਲ ਕੀਤੀ ਗਈ, ਬੜੇ ਲੋਕ, ਬੜਾ ਸਮਾਜ ਉਹਨਾਂ ਨੂੰ ਪੂਜਦਾ ਹੈ, ਕੀ ਲੱਗਦਾ ਨਹੀਂ ਕਿ ਜਿਹੜੇ ਯੂਥ ਹੈ ਅੱਜ ਕੱਲ੍ਹ ਦਾ, ਉਹ ਇਸ ਗੱਲ ਵੱਲ ਧਿਆਨ ਨਹੀਂ ਤਾਂ ਰੀਲਾਂ ਤਾਂ ਆਪਾਂ ਰੋਜ਼ ਦੇਖ ਰਹੇ ਹਾਂ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ।
ਯੂਥ ਚਲੋ ਧਿਆਨ ਨਹੀਂ ਦਿੰਦਾ, ਹੁਣ ਯੂਥ ਦੇ ਅਸੀਂ ਧਿਆਨ ਚ ਲਿਆਵਾਂਗੇ। ਮੈਂ ਯੂਥ ਪ੍ਰਧਾਨ ਹਾਂ ਜੀ, ਹੁਣ ਯੂਥ ਦੇ ਕੰਨੀ ਪਾਵਾਂਗੇ। ਹੁਣ ਯੂਥ ਆਪਣੇ ਨਾਲ ਆਇਆ, ਦੇਖ ਲਓ ਸਾਰਾ। ਹਾਂਜੀ।
ਅ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇੱਥੇ ਜਿਹੜਾ ਧਰਨਾ ਲੱਗਾ ਹੋਇਆ, ਫੋਰਸ ਵੀ ਅ, ਜਿਹੜੀ ਹੈ ਖੜੀ ਹੋਈ ਹੈ। ਕਿਹਾ ਜਾ ਰਿਹਾ ਕਿ ਟਾਈਮ ਹੈ ਜਿਹੜਾ ਦਿੱਤਾ ਗਿਆ ਸੀ, ਪਰ ਉਸ ਟਾਈਮ ਦੇ ਮੁਤਾਬਿਕ ਜਿਹੜਾ ਹਜੇ ਤੱਕ ਜਿਹੜਾ ਕੋਈ ਵੀ ਮਾਮਲਾ ਜਿਹੜਾ ਉਹ ਦਰਜ ਹੈ ਜਿਹੜਾ ਨਹੀਂ ਕੀਤਾ ਗਿਆ। ਅ, ਜਿਹੜਾ ਪਹਿਲਾਂ ਵੀ ਸੱਤ ਨੰਬਰ ਥਾਣੇ ਦੇ ਬਾਹਰ ਧਰਨਾ ਲੱਗਿਆ ਰਿਹਾ ਤੇ ਹੁਣ ਅੱਜ ਜਗਰਾਉਂ ਪੁਲ ਦੇ ਧਰਨਾ ਜਿਹੜਾ ਲਾਇਆ ਗਿਆ, ਅ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇ ਕਿਹਾ ਜਾ ਰਿਹਾ ਕਿ ਜਦ ਤੱਕ ਮਾਮਲਾ ਜਿਹੜਾ ਨਹੀਂ ਦਰਜ ਹੁੰਦਾ ਇਸ ਗਾਇਕ ਤੇ, ਤੇ ਉਦੋਂ ਤੱਕ ਹੈ ਜਿਹੜਾ ਕੀ ਹੈ ਇਸ ਜਗ੍ਹਾ ਤੋਂ ਧਰਨਾ ਜਿਹੜਾ ਉਹ ਨਹੀਂ ਚੁੱਕਿਆ ਜਾਊਗਾ। ਹੁਣ ਆਉਣ ਵਾਲਾ ਸਮੇਂ ਦੱਸੇਗਾ ਕਿ ਪਰਚਾ ਦਰਜ ਹੁੰਦਾ ਹੈ ਜਾਂ ਨਹੀਂ ਹੁੰਦਾ, ਕਿ ਇਹਨਾਂ ਦਾ ਧਰਨਾ ਜਿਹੜਾ ਚੱਲਦਾ ਹੈ, ਨਹੀਂ ਚੱਲਦਾ, ਇਹ ਆਉਣ ਵਾਲਾ ਸਮੇਂ ਦੱਸੇਗਾ। ਜੁੜੇ scroll punjab ਦੇ ਨਾਲ, ਸੌਰਵ ਅਰੋੜਾ ਰਿਪੋਰਟ। ਧੰਨਵਾਦ।